ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਚੱਲਿਆ ਗਿਆਰਾਂ ਸੌ ਘੰਟਾ।
ਠੀਕ, ਇਕੱਤੀ ਸੌ ਘੰਟਾ ਚੱਲਿਆ ਹੋਏਗਾ।
ਓਰੀਜਨਲ ਚੱਲਿਆ ਜਮਾ।
ਮੈਂ ਮਾਡਲ ਕੰਨੀ ਦੇਖ ਰਿਹਾ ਹੈਗਾ ਜੀ।
ਹਾਂ
ਇੱਕ ਤਾਂ ਟਰਾਈ ਇਹਦੀ ਮਾਰ ਲਿਓ ਤੇ ਇੱਕ ਜਾ ਕੇ ਮਾਰਿਓ ਏਜੰਸੀ 'ਚ।
ਹਾਂ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ ਤੇ ਸੀਜ਼ਨ ਖਤਮ ਹੋ ਗਿਆ ਬਾਈ ਜੀ, ਤੇ ਹੁਣ ਟਰੈਕਟਰ ਮੰਡੀ 'ਚ ਆਉਣ ਲੱਗ ਗਏ ਤੇ ਵੇਚਣ ਵਾਲੇ ਤੇ ਖਰੀਦਣ ਵਾਲੇ ਵੀਰ ਜ਼ਰੂਰ ਪਹੁੰਚਿਆ ਕਰੋ। ਬਾਈ ਆਪਣੇ ਨਾਲ ਕਰਦੇ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਸਤਨਾਮ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ? ਠੀਕ ਹੋ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਆਪਣੀ?
ਇੱਥੇ Talwandi Sabo ਹੀ ਹੈ ਮਨ।
ਠੀਕ ਹੈ ਜੀ।
ਹਾਂ, ਟਰੈਕਟਰ ਪੰਜ।
ਤੇ ਅੱਜ ਕਿੰਨੇ ਟਰੈਕਟਰ ਬਾਈ ਜੀ? ਪੰਜ ਟਰੈਕਟਰ ਹੈਗੇ।
ਹੂੰ
ਠੀਕ ਹੈ ਬਾਈ। ਕਾਪੀ ਕਾਗਜ਼ਾਂ ਦੀ ਬਾਈ ਜੀ ਗਾਰੰਟੀ ਹੈਗੀ?
ਜ਼ਿੰਮੇਵਾਰੀ ਆ। ਹਾਂ,
ਠੀਕ ਹੈ ਬਾਈ ਜੀ। ਕਿੰਨਾ ਕੁ ਪੁਰਾਣਾ ਕੰਮ ਹੈਗਾ ਜੀ ਆਪਾਂ ਲੱਗ ਚੱਲੇ ਜਿੰਨੇ ਪੁਰਾਣਾ ਕੰਮ?
ਪੁਰਾਣਾ ਤਾਂ ਹੋ ਗਿਆ ਹੋਣਗੇ ਅੱਠ ਦਸ ਸਾਲ।
ਅੱਠ ਦਸ ਸਾਲ।
ਹਾਂ ਹਾਂ ਹਾਂ
ਭਰੋਸੇ ਯੋਗ ਕੰਮ ਹੈਗਾ ਜੀ ਆਪਾਂ ਕਹੀਏ ਨਾ। ਠੀਕ ਹੈ ਬਾਈ ਜੀ। ਤੇ ਤੇਰਾਂ ਨੰਬਰ ਪਲਾਂਟ ਹੈਗਾ ਬਾਈ ਜੀ, ਤੇ ਬਾਈਆਂ ਦਾ ਵਧੀਆ ਕੰਮ ਹੈਗਾ, ਇੱਕ ਨੰਬਰ ਕੰਮ ਆ। ਜਿਹੜੇ ਕੰਮ ਹੋਊਗਾ ਬਾਈ ਜੀ ਦੱਸ ਕੇ ਦੇਣਗੇ। ਤੇ ਆਪਾਂ ਸਟਾਰਟ ਕਰਾਂਗੇ ਟਰੈਕਟਰ। ਚਲੋ ਬਾਈ, ਛੱਤੀ ਤੀਹ T X T model plus ਵਾਲੇ ਤੋਂ ਸ਼ੁਰੂ ਕਰ ਦਾਂਗੇ ਆਪਾਂ ਵੀਡੀਓ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਰੰਗ ਪੇਂਟ ਦਾ ਬਾਈ ਜੀ
ਓਰੀਜਨਲ ਬਾਈ, ਇਹ ਇਕੱਤੀ ਸੌ ਘੰਟਾ ਚੱਲਿਆ,
ਇਕੱਤੀ ਸੌ ਘੰਟਾ ਚੱਲਿਆ ਹੋਏਗਾ।
ਓਰੀਜਨਲ ਚੱਲਿਆ ਜਮਾ।
ਮੈਂ ਮਾਡਲ ਕੰਨੀ ਦੇਖ ਰਿਹਾ ਹੈਗਾ ਜੀ।
ਹਾਂ, ਮਾਡਲ ਦੋ ਹਜ਼ਾਰ ਨੌ, ਓਰੀਜਨਲ ਚੱਲਿਆ ਜਮਾ ਇਕੱਤੀ ਸੌ ਘੰਟਾ।
ਮਾਡਲ ਕਿੰਨਾ ਲੈ ਵੀ ਓਰੀਜਨਲ ਚੱਲਿਆ ਹੋਇਆ ਹੈਗਾ, ਇਕੱਤੀ ਸੌ ਘੰਟਾ ਪੂਰਾ ਸਮਾਈ ਚ ਚੱਲਿਆ ਹੋਇਆ।
ਹੋ ਸਕਦਾ ਇਕੱਤੀ ਸੌ ਤੋਂ ਵੀ ਘੱਟ ਹੋਵੇ, ਜੇ ਤਿੰਨ ਹਜ਼ਾਰ ਕੁਛ ਘੰਟੇ ਹੋਊਗਾ, ਦੇਖ ਲਓ ਮੀਟਰ।
ਠੀਕ ਹੈ ਜੀ। ਇੱਕ ਦਾ ਟਰਾਈ ਇਹਦੀ ਮਾਰ ਲਿਓ ਤੇ ਇੱਕ ਜਾ ਕੇ ਮਾਰਿਓ ਏਜੰਸੀ 'ਚ।
ਹਾਂ
ਠੀਕ ਆ ਬਾਈ ਜੀ। ਚਲੋ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਚਾਰੇ ਪਾਸੇ। ਟਾਇਰ ਟੂਰ ਨਾਲ ਦੀ ਨੇ ਬਾਈ ਜੀ?
ਹਾਂ, ਨਹੀਂ ਨਹੀਂ, ਟਾਇਰ ਦੁਬਾਰੇ ਦੇ।
ਠੀਕ ਹੈ ਜੀ। ਸੁੱਕੇ ਜਾਂਦੇ ਨੇ ਆਪਾਂ ਜਿਵੇਂ ਆਪਾਂ ਕਹੀਏ ਨਾ, ਟਾਇਰ ਸੁੱਕਣ ਕਰਕੇ ਦੁਬਾਰੇ ਦੇ ਟਾਇਰ ਨੇ ਬਾਈ ਜੀ।
ਹਾਂ ਹਾਂ ਹਾਂ
ਇਕੱਤੀ ਸੌ ਘੰਟਾ ਚੱਲਿਆ ਹੋਏਗਾ, ਨੌ ਮਾਡਲ ਆ, ਆਲ ਓਰੀਜਨਲ ਆ, ਜਿੱਥੋਂ ਮਰਜ਼ੀ ਚੈੱਕ ਕਰਵਾ ਲਓ ਹਨਾ।
ਹਾਂ
ਠੀਕ ਆ ਜੀ। ਤੇ ਮਾਡਲ ਬਾਈ ਜੀ ਨੌ ਹੈਗਾ ਤੇ ਕੀ ਡਿਮਾਂਡ ਆ ਬਾਈ?
ਇਹਦਾ ਹੈਗਾ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ। ਥ੍ਰੀ ਸਪੀਡ ਹੈ, ਡਿਸਟ੍ਰੀਬਿਊਟਰ ਲੱਗਿਆ, ਟੌਪ ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਓਰੀਜਨਲ ਜਾਂ ਥ੍ਰੀ ਸਪੀਡ ਬਾਈ ਜੀ?
ਹਾਂ, ਓਰੀਜਨਲ।
ਠੀਕ ਹੈ ਜੀ, ਓਰੀਜਨਲ ਥ੍ਰੀ ਸਪੀਡ ਹੈਗਾ। ਤੇ ਮਾਨਤਾਨ ਬਾਈ ਜੀ?
ਮਾਨਤਾਨ ਕਰ ਦਾਂਗੇ, ਕੋਈ ਨਹੀਂ
ਠੀਕ ਹੈ ਜੀ। ਪਹਿਲਾ ਟਰੈਕਟਰ ਇਹ 'ਚ ਤਾਂ ਕਰਾਉਂਗਾ ਮੈਂ।
ਕੋਈ ਨਹੀਂ ਕਰ ਦਾਂਗੇ ਜਿਵੇਂ ਕਹੋਗੇ ਯਾਰ, ਜਵਾਬ ਆ ਸਾਨੂੰ।
ਠੀਕ ਹੈ ਜੀ। ਪੰਦਰਾਂ ਹਜ਼ਾਰ ਰੁਪਏ ਦੀ ਛੂਟ ਆ ਬਾਈ ਜੀ ਮੇਰੇ ਵੱਲੋਂ, ਆ ਕੇ ਨਾਮ ਲੈ ਦਿਓ। ਚਾਰ ਲੱਖ
ਪਚਾਨਵੇਂ ਹਜ਼ਾਰ ਰੁਪਏ ਰੇਟ ਹੈ, ਕੋਈ ਨਹੀਂ ਕਰ ਦਾਂਗੇ ਜਿਵੇਂ ਕਹੋਗੇ।
ਠੀਕ ਹੈ ਜੀ, ਅੱਸੀ ਹਜ਼ਾਰ ਰੁਪਏ ਦਾ। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ, ਜ਼ਿਆਦਾਤਰ ਬਾਈਆਂ ਕੋਲੇ ਨਿਊ ਹਾਲੈਂਡ ਤੇ ਅੱਠ ਸੌ ਪਚਵੰਜਾ ਦਾ ਸਟਾਕ ਜ਼ਿਆਦਾ ਹੁੰਦਾ ਹੈਗਾ ਜਿਵੇਂ ਆਪਾਂ ਕਹੀਏ।
ਹਾਂ, ਛੱਤੀ ਸੌ ਦੋ ਵੀ ਖੜਾ ਇੱਕ, ਕਈ ਵਾਰੀ ਜੇ ਲੈਣਾ ਹੋਵੇ ਕਿਸੇ ਨੇ।
ਠੀਕ ਹੈ ਬਾਈ ਜੀ। ਤੇ ਚਾਰ ਪੰਜ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਈ ਸੀਗੇ।
ਹੂੰ
ਤੇ ਇਹ ਹੈਗਾ ਅੱਠ ਸੌ ਪਚਵੰਜਾ ਟੂ ਸਪੀਡ 'ਚ ਬਾਈ ਜੀ।
ਟੂ ਸਪੀਡ,
ਠੀਕ ਹੈ ਜੀ। ਦੇਗੀ ਚੁੱਲ੍ਹੇ ਵਾਲਾ ਜਿਹਦੀ ਡਿਮਾਂਡ ਵੱਧ ਆ ਗਈ। ਪੀਵੀ ਸੋਲਾਂ ਦੇ ਟਾਇਰਾਂ 'ਚ ਹੈਗਾ, ਆਮ ਚੌਦਾਂ ਦੇ ਟਾਇਰ ਹੁੰਦੇ ਨੇ ਨਾ।
ਸੋਲਾਂ ਵਾਲੇ ਟਾਇਰ। ਹਾਂ,
ਠੀਕ ਹੈ ਜੀ। ਸੋਲਾਂ ਦੇ ਟਾਇਰਾਂ 'ਚ ਹੈਗਾ, ਟਾਇਰ ਤਾਂ ਅਜੇ ਤੱਕ ਨਵੀਂ ਪਏ ਨੇ ਨਾ ਮਤਲਬ।
ਨਾਲ ਦੇ, ਹਾਂ ਹੈਗੇ ਅੱਸੀ ਪਚਾਸੀ ਦੇ।
ਠੀਕ ਹੈ ਜੀ। ਇੱਕੀ ਮਾਡਲ ਆ, ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਚੱਲਿਆ ਗਿਆਰਾਂ ਸੌ ਘੰਟਾ,
ਠੀਕ ਹੈ, ਗਿਆਰਾਂ ਸੌ ਘੰਟਾ ਚੱਲਿਆ, ਅਲੱਗ ਦੇ ਕਲੱਚ ਵਾਲਾ ਗਾ, ਪੰਜ ਸਟਾਰ ਚ ਹੈਗਾ ਬਾਈ ਜੀ, ਫੁੱਲ ਫੀਚਰ ਵਾਲਾ ਟੌਪ ਮਾਡਲ। ਤੇ ਪੰਜਾਬ ਨੰਬਰ ਫਸਟ ਪਾਰਟੀ ਦਾ ਬਾਈ ਜੀ।
ਫਸਟ ਪਾਰਟੀ ਦਾ। ਹਾਂ,
ਠੀਕ ਹੈ, ਫਸਟ ਪਾਰਟੀ ਦਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਪਚਾਨਵੇਂ ਹਜ਼ਾਰ।
ਪਰ ਇੱਕ ਗੱਲ ਆ ਬਾਈ ਜੀ, ਇਹ ਟਰੈਕਟਰ ਜਿਵੇਂ ਆਪਾਂ ਕਹਦੇ ਨਵੀਂ ਸ਼ੋਅ ਵਾਲਾ ਮਿਲ ਜੂ, ਪਰ ਤੁਹਾਨੂੰ ਇਹ ਨਹੀਂ ਮਿਲਣਾ ਹੈਗਾ।
ਹਾਂ,
ਠੀਕ ਹੈ ਜੀ। ਚਲੋ ਬਈ ਚੈੱਕ ਕਰੋ। ਪਰ ਅੱਜ ਕੱਲ ਦੇ ਮੁੰਡੇ ਇਹਨੂੰ ਪਸੰਦ ਕਰਦੇ ਨੇਗੇ, ਇਹ ਟ੍ਰੈਂਡ 'ਚ ਚੱਲ ਰਿਹਾ। ਤੇ ਅੱਗੇ ਹੈਗਾ Swaraj ਅੱਠ ਸੌ ਪਚਵੰਜਾ ਬਾਈ ਜੀ, ਚਾਰ ਸਟਾਰ 'ਚ, ਇਹ ਉਹ ਪੰਜ ਸਟਾਰ ਸੀਗਾ। ਤੇ ਇਹ ਕਿੰਨੇ? ਇਹ ਵੀ ਨਵਾਂ ਹੀ ਹੈਗਾ ਜਿਵੇਂ ਆਪਾਂ ਕਹੀਏ ਨਾ।
ਹਾਂ ਹਾਂ, ਪੰਦਰਾਂ ਮਾਡਲ ਹੈ।
ਠੀਕ ਹੈ ਜੀ, ਪੰਦਰਾਂ ਮਾਡਲ ਹੈਗਾ ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ ਇਹ।
ਪੰਦਰਾਂ ਵਾਲੇ ਪਾ ਰੱਖੇ ਹੁਣ, ਚੌਦਾਂ।
ਪੰਦਰਾਂ ਵਾਲੇ ਪਾਇਆ।
ਹਾਂ, ਪੰਦਰਾਂ ਵਾਲੇ ਪਾ ਰੱਖੇ ਹੁਣ।
ਠੀਕ ਹੈ ਜੀ, ਠੀਕ ਹੈ ਜੀ, ਪੰਦਰਾਂ ਦੇ ਟਾਇਰਾਂ 'ਚ ਹੈਗਾ। ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਨੱਬੇ ਪਚਾਨਵੇਂ ਪੈਸੇ ਟਾਇਰ ਤਾਂ ਨਵੇਂ ਹੀ ਹੈ।
ਠੀਕ ਹੈ ਜੀ, ਨੱਬੇ ਪਚਾਨਵੇਂ ਪੈਸੇ ਓਰੀਜਨਲ ਹੈ ਬਾਈ ਜਿੰਨਾ ਹੈਗਾ।
ਓਰੀਜਨਲ ਸਾਰਾ ਵੀ।
ਠੀਕ ਹੈ, ਗਾਰੰਟੀ ਗਾਰੰਟੀ ਹੈਗੀ ਬਾਈ ਦੀ। ਇੱਕ ਗੱਲ ਹੈਗੀ, ਜੇ ਹੋਇਆ ਵੀ ਬਾਈ ਜੀ ਦੱਸ ਕੇ ਦਊਗਾ।
ਹਾਂ, ਨਾ ਰੰਗ ਕਿਤੋਂ ਨਹੀਂ ਹੋਇਆਗਾ, ਦੱਸਾਂਗੇ ਜੇ ਰੰਗ ਹੋਊਗਾ ਤਾਂ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਪਾਵਰ ਸਟੀਅਰਿੰਗ ਜੀ ਬਾਈ?
ਹਾਂ।
ਠੀਕ ਹੈ ਜੀ, ਪੰਦਰਾਂ ਮਾਡਲ ਆ ਤੇ ਕੀ ਡਿਮਾਂਡ ਹੈ ਬਾਈ ਜੀ?
ਇਹਦਾ ਹੈਗਾ ਰੇਟ ਪੰਜ ਲੱਖ ਵੀਹ ਹਜ਼ਾਰ।
ਪੰਜ ਲੱਖ ਵੀਹ ਹਜ਼ਾਰ ਰੁਪਿਆ।
ਵੀਹ ਹਜ਼ਾਰ।
ਟਰੈਕਟਰ ਕੱਟਣੇ ਕੱਟ ਲਓਗੇ?
ਹਾਂ ਹਾਂ।
ਠੀਕ ਹੈ, ਟਰੈਕਟਰ ਵੀ ਕੱਟ ਲਾਂਗੇ ਬਾਈ ਕਹਿੰਦਾ। ਤੇ ਇਹ ਪੰਜਾਬ ਚ ਬਾਈ ਜੀ ਹਰਿਆਣਾ?
ਇਹਦਾ ਸਰਸਾ ਨੰਬਰ ਹੈ।
ਠੀਕ ਹੈ ਜੀ, ਅੱਧ ਵਿਚਾਲੇ ਆ, ਨਾ ਪੰਜਾਬ ਕੇ ਜੀ ਨਾ ਹਰਿਆਣਾ ਕੇ।
ਹੂੰ, ਐਨ ਓ ਸੀ ਮਿਲ ਜੂ। ਹਾਂ
ਠੀਕ ਹੈ, ਐਨ ਓ ਸੀ ਮਿਲ ਜੂਗੀ ਬਾਈ ਜੀ। ਹਰਿਆਣਾ ਨੰਬਰ ਹੈਗਾ। ਬਾਕੀ ਬੀ ਕੇ ਟੀ ਦੇ ਵਧੀਆ ਵਾਲੇ ਟਾਇਰ ਨੇਗੇ ਤੇ ਬੈਕ ਹੈਗੇ ਨੇਗੇ ਗੁੱਡੀਅਰ ਦੇ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਕਾਪੀ ਕਾਗਜ਼ਾਂ ਦੀ ਗਾਰੰਟੀ, ਪੰਜਾਬ ਨੰਬਰ ਤੇ ਅੱਧ ਵਿਚਾਲੇ ਦੋਨੇ।
ਹਾਂ।
ਤੇ ਅਗਲਾ ਬਾਈ ਜੀ,
ਅੱਗੇ ਆਪਣੇ ਇੱਧਰ ਆ ਗਏ।
ਤੇ ਅਗਲਾ ਹੈਗਾ ਬਾਈ ਜੀ
ਹਾਂ, ਫਾਰਮ ਟਰੈਕ ਪੈਂਹਠ।
ਪੈਂਹਠ E P I ਵਾਲਾ। ਤੇ ਲਓ ਬਾਈ, ਚੈੱਕ ਕਰ ਲਓ ਇਹਦੀ ਵੀ ਕੰਡੀਸ਼ਨ। ਸੁਪਰ ਮੈਕਸ ਚ ਆ ਗਿਆ ਬਾਈ ਜੀ ਇਹ ਵੀ।
ਹਾਂ
ਤੇ ਪਾਵਰ ਸਟੀਅਰਿੰਗ ਆ ਗਿਆ, ਡਬਲ ਪੰਪ ਚ ਆ ਗਿਆ ਬਾਈ ਜੀ।
ਹਾਂ, ਡਬਲ ਪੰਪ ਡਬਲ ਡਿਸਟ੍ਰੀਬਿਊਟਰ।
ਠੀਕ ਹੈ, double pump double distributor. Tractor ਦੀ ਕੰਡੀਸ਼ਨ ਇਹਦੀ ਵੀ ਪੂਰੀ ਸਾਫ ਹੈ ਕਿ ਕੋਕਾ ਪੀਸੀ ਲੱਭ ਕੇ ਲਿਆਉਣੇ ਨਾ ਜਿੱਥੋਂ ਲਿਆਉਣੇ।
ਹੂੰ ਹੂੰ
ਇਹ ਵੀ ਚੈੱਕ ਕਰ ਲਓ, ਪੈਂਹਠ E P I ਵਾਲਾ ਆ ਗਿਆ। ਤੇ ਇੱਕ ਸੱਠ E P I ਵਾਲਾ ਆਇਆ, ਇੱਕ ਕੱਲਾ ਪੈਂਹਠ ਆ ਜਾਂਦਾ, ਇਹ E P I ਵਾਲਾ ਆ ਗਿਆ ਬਾਈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੈਗੇ ਅੱਸੀ ਪੈਸੇ।
ਠੀਕ ਹੈ ਜੀ, ਅੱਸੀ ਪੈਸੇ ਟਾਇਰ ਪੈਣਗੇ। ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਟਰੈਕਟਰ ਦੀ ਬਾਈ ਜੀ। ਤੇ ਮਾਡਲ ਗਿਆਰਾਂ ਦਾ ਤੇ ਕੀ ਡਿਮਾਂਡ ਹੈ ਬਾਈ ਜੀ?
ਇਹਦਾ ਚਾਰ ਲੱਖ ਰੁਪਈਆ।
ਚਾਰ ਲੱਖ ਰੁਪਈਆ। ਹੋ ਜੂ ਮਾਨਤਾਨ?
ਹਾਂ, ਹੋ ਜੂ।
ਠੀਕ ਹੈ, ਮਾਨਤਾਨ ਹੋ ਜੂ। ਤੇ ਅਗਲਾ ਬਾਈ ਜੀ, ਇਹ ਵੀ ਆਪਣੀ?
ਨਹੀਂ, ਉਹ ਅੱਗੇ ਵਾਲਾ ਬਵੰਜਾ ਚਾਰ।
ਲੈ ਵੀ ਬਵੰਜਾ ਜ਼ੀਰੋ ਚਾਰ ਆ ਗਿਆ, ਕਾਲੇ ਢਿੱਡ ਵਾਲਾ ਤੇ ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ ਗਿਆ। ਤੇ ਬੈਕ ਟਾਇਰ ਬਾਈ ਜੀ ਜਮਾ ਨਿਗਾਹ ਮਰਵਾ ਦੇ ਨਵੀਂ ਨੇ ਨਾ।
ਹਾਂ।
ਠੀਕ ਹੈ ਜੀ। ਤੇ ਕਿੱਥੋਂ ਦਾ ਨੰਬਰ ਹੈ ਬਾਈ ਜੀ?
ਇਹਦਾ ਸਰਸੇ ਦਾ।
ਇਹ ਵੀ ਸਰਸੇ ਦਾ ਨੰਬਰ ਹੈਗਾ। ਦੋ ਟਰੈਕਟਰ ਹੈਗੇ ਨੇ ਬਾਈ ਜੀ ਸਰਸੇ ਨੰਬਰ ਤੇ, ਤੇ ਉਹ ਬਾਈ ਜੀ ਪੰਜਾਬ ਨੰਬਰ
ਹਾਂ, ਉਹ ਪੰਜਾਬ ਨੰਬਰ।
ਪੈਂਹਠ E P I ਵਾਲਾ, ਉਹ ਪੰਜਾਬ ਨੰਬਰ ਬਾਈ ਜੀ। ਤੇ ਮਾਡਲ ਬਾਈ ਜੀ?
ਬਾਰਾਂ।
ਬਾਰਾਂ ਮਾਡਲ ਹੈਗਾ। ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਹਾਂ, ਚਾਰ ਲੱਖ ਚਾਲੀ ਹਜ਼ਾਰ ਰੁਪਈਆ।
ਚਾਰ ਲੱਖ ਚਾਲੀ ਹਜ਼ਾਰ ਰੁਪਿਆ। ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਏਗਾ। ਤੇ ਰੰਗ ਪੇਂਟ ਦਾ ਬਾਈ ਜੀ ਬੰਪਰ?
ਬੰਪਰ ਹੋਇਆ, ਹਾਂ।
ਠੀਕ ਹੈ ਜੀ, ਬੰਪਰ ਹੋਇਆ ਹੋਏਗਾ, ਬਾਕੀ ਸਾਰਾ ਓਰੀਜਨਲ ਹੀ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਜਸਪ੍ਰੀਤ, ਪਿੱਛੋਂ ਘੁਮਾ ਕੇ ਦਿਖਾ ਦੇ ਟਰੈਕਟਰ, ਨਵੇਂ ਵਾਂਗੂ ਪਿਆ ਹੈਗਾ। ਮਾਡਲ ਇਕੱਲਾ ਬਾਰਾਂ ਹੈਗਾ ਪਰ ਟੌਪ ਹੈਗਾ ਪੂਰਾ। ਤੇ ਬਾਕੀ ਚੈੱਕ ਕਰ ਲਓ ਬਾਈ ਜੀ, ਰਿੰਬ ਰੁੰਬ ਪੂਰੇ ਚਮਕਦੇ ਪਏ ਨੇ, ਠੀਕ ਹੈ ਜੀ, ਓਰੀਜਨਲ ਹੀ ਆ। ਤੇ ਚਾਰ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਚੁਰਾਨਵੇਂ ਛੇ ਸੌ ਸੱਠ ਡਬਲ ਜ਼ੀਰੋ ਸੱਤ ਸੌ ਪੈਂਤੀ।
ਇੱਕ ਵਾਰੀ ਹੋਰ ਬਾਈ ਜੀ।
ਚੁਰਾਨਵੇਂ ਛੇ ਸੌ ਸੱਠ ਡਬਲ ਜ਼ੀਰੋ ਸੱਤ ਸੌ ਪੈਂਤੀ।
ਠੀਕ ਹੈ ਬਾਈ ਜੀ। ਤੇ ਹੋਰ?
ਇੱਕ ਛੱਤੀ ਸੌ ਦੋ ਘਰੇ ਖੜਾ ਹੋਰ ਜੇ ਕਈ ਵਾਰੀ, ਪੰਜਾਬ ਨੰਬਰ ਆ ਉਹਦਾ, ਸਤਾਰਾਂ ਮਾਡਲ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਰੀਜਨਲ ਚੱਲਿਆ ਸੋਲਾਂ ਸਾਢੇ ਸੋਲਾਂ ਸੌ ਘੰਟਾ ਉਹ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਉਹਦਾ ਪੰਜ ਲੱਖ ਰੁਪਈਆ।
ਠੀਕ ਹੈ ਜੀ। ਤੇ ਹੋਰ ਕੋਈ?
ਜਮਾ ਨਵਾਂ ਰੀਜਨਲ ਸਾਰਾ।
ਠੀਕ ਹੈ ਜੀ,
ਹੋਰ ਸੱਤ ਸੌ ਚੁਤਾਲੀ ਹੈ, ਗਿਆਰਾਂ ਮਾਡਲ।
ਠੀਕ ਹੈ ਜੀ।
ਹਾਂ,
ਤੇ ਇਸ ਵੇਚ ਤੇ
ਇਸ ਤਾਂ ਵਿਕ ਗਿਆ ਸੀ, ਉਹ ਤਾਂ ਬਹੁਤ ਟਾਈਮ ਹੋ ਗਿਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਹਾਂ, ਠੀਕ ਹੈ ਵੀਰੇ। ਜੇ ਕਿਸੇ ਨੇ ਵੇਚਣਾ ਹੋਵੇ, ਉਹ ਵੀ ਦੱਸ ਸਕਦਾ, ਆਪਣਾ ਕੰਟੈਕਟ ਕਰ ਸਕਦਾ, ਫੋਟੋਆਂ ਭੇਜ ਦੇ।
ਠੀਕ ਹੈ, ਜ਼ਰੂਰੀ ਨਹੀਂ ਹੈਗਾ ਬਾਈ ਜੀ ਤੁਸੀਂ ਟਰੈਕਟਰ ਖਰੀਦਣ ਲਈ ਸੰਪਰਕ ਕਰਨਾ, ਵੇਚਣ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਨਾ ਬਾਈ।
ਹਾਂ ਹਾਂ, ਜੇ ਕਿਸੇ ਵਾਰੀ ਉਹ ਵੀ ਜਾਣਕਾਰੀ ਲੈਣੀ ਹੋਵੇ ਵੇਚਣ ਤੋਂ, ਜਦੋਂ ਮਰਜ਼ੀ ਘੰਟੀ ਮਾਰ ਕੇ ਜਾਣਕਾਰੀ ਲੈ ਸਕਦੇ ਹੋ।
ਠੀਕ ਹੈ ਜੀ,
ਜੇ ਆਪਾਂ ਤੋਂ ਨਹੀਂ ਵੀ ਲੈਣਾ, ਕੋਈ ਹੋਰ ਲੈਂਦਾ, ਕੋਈ ਕ- ਜਣ- ਜਾਣਕਾਰੀ ਲੈਣੀ ਹੋਵੇ, ਕੋਈ ਗੱਲ ਨਹੀਂ, ਵੇਚਣ ਤੋਂ ਅੱਗੇ ਪੁੱਛ ਸਕਦੇ।
ਠੀਕ ਹੈ, ਠੀਕ ਹੈ ਜੀ। ਲੈ ਵੀ ਜਾਣਕਾਰੀ ਵੀ ਲੈ ਸਕਦੇ ਹੋ ਵੀ ਕਿਹੜਾ ਟਰੈਕਟਰ ਬੈਟਰ ਹੈਗਾ, ਕਿਹੜਾ ਕਿੱਥੇ ਕੁ ਤੱਕ ਬਣ ਸਕਦਾ ਹੈਗਾ, ਠੀਕ ਆ। ਤੇ ਹੋਰ ਟਰੈਕਟਰ ਜੇ ਕਹੋਗੇ ਤਾਂ ਤੁਹਾਨੂੰ ਬਾਈ ਲਿਆ ਕੇ ਵੀ ਦੇ ਦੇਣਗੇ।
ਹਾਂ।
ਠੀਕ ਹੈ ਬਾਈ ਜੀ, ਤੇ ਵੀਡੀਓ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।